ਨਗਰ ਪੰਚਾਇਤ ਮਾਹਿਲਪੁਰ ਦੀਆਂ ਚੋਣਾਂ ਜੋ ਕਿ ਕੁੱਲ ਤੇਰਾਂ ਵਾਰਡਾਂ ਵਿੱਚ ਹੋਣੀਆਂ ਹਨ, ਇਸ ਦੇ ਸੰਬੰਧ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਪ੍ਰਧਾਨ ਲਖਵਿੰਦਰ ਲੱਖੀ ਨੇ ਮਾਹਿਲਪੁਰ ਵਿੱਚ ਪਾਰਟੀ ਵਰਕਰਾਂ ਤੇ ਸੀਨੀਅਰ ਲੀਡਰਾਂ ਨਾਲ ਇੱਕ ਮੁਲਾਕਾਤ ਕਰਕੇ ਇਸ ਚੋਣਾਂ ਸੰਬੰਧੀ ਆਪਣੀ ਰਣਨੀਤੀ ਤਿਆਰ ਕੀਤੀ। ਇਸ ਮੌਕੇ ਗੱਲਬਾਤ ਕਰਦੇ ਹੋਏ ਲਖਵਿੰਦਰ ਲੱਖੀ ਉਹਨਾਂ ਨੇ ਦੱਸਿਆ ਕਿ ਪਾਰਟੀ ਆਪਣੇ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰੇਗੀ। ਪੰਚਾਇਤ ਮਾਹਿਲਪੁਰ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜੋ ਇਲੈਕਸ਼ਨ ਹੋ ਰਿਹਾ ਮਿਊਨਿਸਪੈਲਿਟੀ ਦੀ, ਉਹਦੇ ਸੰਬੰਧ ਵਿੱਚ ਅੱਜ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਲਖਵਿੰਦਰ ਲੱਖੀ ਜੀ ਮਾਹਿਲਪੁਰ ਪਹੁੰਚੇ ਸੀ। ਪਾਰਟੀ ਵਰਕਰਾਂ ਨੇ ਇਹਨਾਂ ਨਾਲ ਗੱਲਬਾਤ ਵੀ ਕੀਤੀ ਆ ਤੇ ਅੱਜ ਜਾਣਾਂਗੇ ਕਿ ਕੀ ਪ੍ਰੋਗਰਾਮ ਹੈ। ਪ੍ਰਧਾਨ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ।
ਤੇ ਆਪਣੇ ਇਲੈਕਸ਼ਨ ਦਾ ਜਿਸ ਤਰ੍ਹਾਂ ਪ੍ਰੋਸੈਸ ਸ਼ੁਰੂ ਹੋ ਗਿਆ, ਪੂਰੇ ਜ਼ਿਲ੍ਹੇ ਵਿੱਚ ਕਿਹੜੀ ਕਿਹੜੀ ਜਗ੍ਹਾ ਤੇ ਇਲੈਕਸ਼ਨ ਹੋ ਰਿਹਾ ਤੇ ਕੀ ਤਿਆਰੀਆਂ ਜੀ ਅਕਾਲੀ ਦਲ ਦੀਆਂ?
ਦੇਖੋ, ਕੱਲ੍ਹ ਦੇ ਤਿਆਰੀਆਂ ਪੂਰੀਆਂ ਨੇ। ਜਿੱਥੇ ਵੀ ਇਲੈਕਸ਼ਨ ਪੂਰੇ ਪੰਜਾਬ ਵਿੱਚ ਜਿੱਥੇ ਵੀ ਇਲੈਕਸ਼ਨ ਹੈ, ਬੜੇ ਜ਼ੋਰਾਂ ਸ਼ੋਰਾਂ ਨਾਲ ਇਲੈਕਸ਼ਨ ਲੜਾਂਗੇ। ਇਸ ਵੇਲੇ ਜਿਹੜਾ ਕਿ ਤਲਵਾੜਾ ਜਿਹੜੀ ਹੈ ਉਹ ਨੋਮੀਨੇਸ਼ਨ ਕੈਂਸਲ ਹੋ ਗਈ ਹੈ, ਔਰ ਇੱਕ ਭੁੰਗਾ ਹਰਿਆਣੇ ਦੀ ਇਲੈਕਸ਼ਨ ਹੈ ਬਾਈ ਇਲੈਕਸ਼ਨ, ਇੱਕ ਟਾਂਡਾ ਬਾਈ ਇਲੈਕਸ਼ਨ ਹੈ, ਤਿੰਨ ਹੁਸ਼ਿਆਰਪੁਰ ਲੋਕਲ ਬਾਈ ਇਲੈਕਸ਼ਨਾਂ ਨੇ, ਔਰ ਮਾਹਿਲਪੁਰ ਪੂਰੀ ਤੇਰਾਂ ਦੀ ਤੇਰਾਂ ਸੀਟਾਂ ਦੀ ਇਲੈਕਸ਼ਨ ਹੋ ਰਹੀ ਹੈ। ਅੱਜ ਅਸੀਂ ਉਹ ਵਿਚਾਰ ਵਿਚਾਰ ਵਟਾਂਦਰਾ ਕਰਨ ਆਏ ਸੀ। ਸਾਰੀ ਆਪਣੀ ਸੀਨੀਅਰ ਲੀਡਰਸ਼ਿਪ ਮੇਰੇ ਨਾਲ ਬੈਠੀ ਹੈ ਔਰ ਤੇਰਾਂ ਦੀ ਤੇਰਾਂ ਸੀਟਾਂ 'ਚੋਂ ਕੋਸ਼ਿਸ਼ ਕਰਕੇ ਵੱਧ ਤੋਂ ਵੱਧ ਲੀਡ ਕਰਕੇ ਬ- ਜਿਹੜੀ ਆਪਾਂ ਇਲੈਕਸ਼ਨ ਲੜਾਂਗੇ।
ਤੇ ਗੱਲ ਇਹ ਸਿੱਧੀ ਹੈ ਕਿ ਆਪਾਂ ਸਿੰਬਲ ਪੂਰੇ ਜ਼ਿਲ੍ਹੇ ਵਿੱਚ ਦੇ ਰਹੇ ਹੋ ਜਾਂ ਨਹੀਂ ਜੀ?
ਜਿੱਥੇ ਲੋੜ ਪਈ ਜਿਹੜਾ ਕੋਈ ਕੈਂਡੀਡੇਟ ਮੰਗੇਗਾ ਉਹਨੂੰ ਦਿਆਂਗੇ, ਕੋਈ ਐਡੀ ਨਹੀਂ ਗੱਲ। ਜਿੱਦਾਂ ਕੋਈ ਅਹ, ਵੀ ਕਿਸੇ ਇਲੈਕਸ਼ਨ ਲੜਨ ਦੇ ਚਾਹਵਾਨ ਹੋਇਆ, ਉੱਦਾਂ ਉਹਨੂੰ ਲੜਾਵਾਂਗੇ।
ਪਰ ਕਾਰਪੋਰੇਸ਼ਨ ਦੀ ਤਾਂ ਇਲੈਕਸ਼ਨ ਹਮੇਸ਼ਾ ਸਿੰਬਲ ਤੇ ਪਾਰਟੀ ਲੜਦੀ ਆ। ਜਿਸ ਤਰ੍ਹਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਕੀ ਮਤਲਬ ਸਿੰਬਲ ਦਊਗੇ ਜਾਂ ਉੱਥੇ ਵੀ ਇਸ ਤਰ੍ਹਾਂ ਚੱਲੇਗਾ ਜੀ?
ਨਹੀਂ, ਉੱਥੇ ਬਿਲਕੁਲ ਸਿੰਪਲ ਦਿਆਂਗੇ, ਪਰ ਇੱਥੇ ਮਾਹਿਲਪੁਰ ਅਜੇ ਤੱਕ ਕਿ ਸਿੰਪਲ ਇਲੈਕਸ਼ਨ ਹੋਈ ਨਹੀਂ ਤੇ ਕੈਂਡੀਡੇਟ ਵੈਸੇ ਇਲੈਕਸ਼ਨ ਲੜਦੇ ਰਹੇ ਨੇ ਆਪਣੇ ਅਹ, ਭਾਈਚਾਰੇ ਦੇ ਨਾਤੇ ਦੇ ਲੋਕਲ ਗੱਠਜੋੜ।
ਲੋਕਲ ਗੱਠਜੋੜ ਜਿਸ ਤਰ੍ਹਾਂ।
ਅੱਜ ਤੱਕ ਸਿੰਪਲ ਇਲੈਕਸ਼ਨ ਇੱਥੇ ਮਾਹਿਲਪੁਰ ਕਦੇ ਨਹੀਂ ਹੋਈ, ਜੇ ਲੋੜ ਪਈ ਤੇ ਦਿਆਂਗੇ।
ਅਕਾਲੀ ਵਰਕਰਾਂ 'ਚ ਇੱਕ ਸੁਨੇਹਾ ਸੀ ਸ਼ਾਇਦ ਜਿਸ ਤਰ੍ਹਾਂ ਬਾਈ ਇਲੈਕਸ਼ਨ ਨਹੀਂ ਲੜੇ ਕਿ ਕੀ ਪਤਾ ਇਹ ਵੀ ਛੱਡ ਦਿੱਤੇ ਜਾਣ, ਇਹ ਫੈਸਲਾ ਫਿਰ ਕਿਸ ਤਰ੍ਹਾਂ ਮਤਲਬ ਲੜਨਾ ਜਾਂ ਕੀ?
ਨਹੀਂ, ਬਿਲਕੁਲ ਮੈਂ ਤੁਹਾਨੂੰ ਪਹਿਲਾਂ ਦੱਸਿਆ, ਪੂਰੇ ਪੰਜਾਬ ਵਿੱਚ ਜਿੱਥੇ ਵੀ ਇਲੈਕਸ਼ਨਾਂ ਹੋਈਆਂ, ਜਿਹੜੇ ਜਿੱਥੇ ਵੀ ਚੋਣ ਕਮਿਸ਼ਨ ਇਲੈਕਸ਼ਨ ਡਿਕਲੇਅਰ ਕੀਤੀ, ਉੱਥੇ ਪੂਰਾ ਬਿਲਕੁਲ ਵਰਕਰ ਤਿਆਰ ਬਰ ਤਿਆਰ ਨੂੰ ਇਲੈਕਸ਼ਨ ਲੜਾਂਗੇ।
ਤੇ ਪਾਰਟੀ ਦੀ ਸਥਾਨਕ ਲੀਡਰਸ਼ਿਪ ਤੇ ਵੱਡੀ ਲੀਡਰਸ਼ਿਪ ਜ਼ਿਲ੍ਹੇ ਦੀ, ਮਤਲਬ ਇਹਨਾਂ ਚੋਣ ਪ੍ਰਚਾਰ ਵਿੱਚ ਕਿਸ ਤਰ੍ਹਾਂ ਦਾ ਉਹਨਾਂ ਕੀ ਪਲਾਨ ਹੈ ਜੀ?
ਬਿਲਕੁਲ ਜੀ, ਜਿੱਥੇ ਲੋੜ ਪਈ ਉੱਥੇ ਵ- ਵੱਡੇ ਅ, ਅਸੀਂ ਵੀ ਬੈਠੇ ਹਾਂ, ਬਾਕੀ ਜਿੱਥੇ ਲੋੜ ਪਈ ਉੱਥੇ ਵੱਡੇ ਲੀਡਰ ਵੀ ਆਉਣਗੇ, ਕੋਈ ਐਡੀ ਗੱਲ ਨਹੀਂ। ਪਾਰਟੀ ਜਿਹੜੀ ਹੈ ਵਾਹਿਗੁਰੂ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ 'ਚ ਰਹੇਗੀ ਤੇ ਤਨਦੇਹੀ ਦੇ ਨਾਲ ਸਾਰੇ ਆਪਾਂ ਵਰਕਰ ਇਹੋ ਜਿਹੇ ਮੇਰੇ ਕੋਲ ਬੈਠੇ ਨੇ ਸਾਰੇ ਨੰਗੀ, ਆਪਣੇ ਖੇੜਾ ਸਾਹਿਬ ਬੈਠੇ ਹਨ, ਨਿਰਮਲ ਹੀਰੋ ਸਾਹਿਬ ਬੈਠੇ ਹਨ, ਸੰਜੀਵ ਤਲਵਾੜ ਜੀ ਬੈਠੇ ਹਨ, ਗੋਪੀ ਜੀ ਬੈਠੇ ਹਨ, ਸਾਰੇ ਹੀ ਦਰਜਾ ਬਦਰਜਾ ਜੋ ਮੇਰੇ ਕੋਲ ਵਰਕਰ ਵਧੀਆ ਬੈਠੇ ਹਨ ਔਰ ਜਿਨ੍ਹਾਂ ਨੇ ਕਮਾਂਡ ਸਾਂਭੀ ਹੈ, ਉਹ ਵਧੀਆ ਜੰਗ ਲੜਨਗੇ।
ਤੇ ਗੱਠਜੋੜ ਦੀ ਕੋਈ ਸੰਭਾਵਨਾ ਸਪਸ਼ਟ ਤੌਰ ਤੇ, ਜਿਸ ਤਰ੍ਹਾਂ ਪਹਿਲਾਂ ਬਸਪਾ ਨਾਲ ਸੀਗਾ, ਫਿਰ ਟੁੱਟ ਗਿਆ ਸੀ, ਮਤਲਬ ਅ, ਅ, ਦੂਸਰੇ ਐਮਪੀ ਇਲੈਕਸ਼ਨ ਵਿੱਚ ਹੀ, ਤਾਂ ਜਾਂ ਪਹਿਲਾਂ ਬੀਜੇਪੀ ਨੇ ਵੀ ਰਿਹਾ, ਕੋਈ ਕੁਝ ਲੋਕਲ ਇਹੋ ਜਿਹੇ ਲੈਵਲ ਤੇ ਸੰਕੇਤ ਕੋਈ ਇਲੈਕਸ਼ਨ ਗੱਠਜੋੜ ਦੀ?
ਨਹੀਂ, ਅਜੇ ਤੱਕ ਤਾਂ ਅਸੀਂ ਆਪਾਂ ਆਪਣੇ ਬਲਬੂਤੇ ਨਾਲ ਇਲੈਕਸ਼ਨ ਲੜਾਂਗੇ ਜੀ।
ਅਕਾਲੀ ਦਲ ਆਪਣੇ ਲੜੇ।
ਬਿਲਕੁਲ ਬਿਲਕੁਲ, ਤੇ ਅਕਾਲੀ ਦਲ ਆਪਣੇ ਬਲਬੂਤੇ ਇਲੈਕਸ਼ਨ ਲੜੇਗਾ।
ਪਾਰਟੀ ਵਰਕਰਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਬਸ ਇਹੋ ਹੀ ਮੈਂ ਕਹਾਂਗਾ ਕਿ ਬਿਲਕੁਲ ਤਗੜੇ ਹੋ ਇਲੈਕਸ਼ਨ ਲੜੋ, ਕਿਸੇ ਗੱਲ ਤੋਂ ਡਰਨ ਦੀ ਲੋੜ ਨਹੀਂ। ਪਾਰਟੀ ਜਿਹੜੀ ਵਾਹਿਗੁਰੂ ਕਿਰਪਾ ਦੇ ਨਾਲ ਅਪ ਹੋ ਰਹੀ ਹੈ, ਕੋਈ ਦਿਨ ਚੰਗੇ ਮਾੜੇ ਆਉਂਦੇ ਰਹਿੰਦੇ ਨੇ। ਇਸ ਵੇਲੇ ਜਿਹੜਾ ਅਕਾਲੀ ਦਲ ਜਿਹੜਾ ਬੜਾ ਵਧੀਆ ਉੱਭਰ ਰਿਹਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਤਾਈ ਵਿੱਚ ਸਰਕਾਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਨਿਰੋਲ ਬਣੇਗੀ।
ਚਲੋ, ਧੰਨਵਾਦ ਤੁਹਾਡਾ ਜੀ ਗੱਲਬਾਤ ਕਰਨ ਲਈ।
ਤੁਸੀਂ ਦੇਖਿਆ ਹੀ ਹੋਣਾ ਜਿਵੇਂ ਪੰਜਾਬ ਦੇ ਅੰਦਰ ਅ, ਚੋਣਾਂ ਦਾ ਬਿਗਲ ਵੱਜ ਚੁੱਕਾ ਹੈ। ਵੈਸੇ ਤਾਂ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਆ ਕਿ ਸਾਡਾ ਜਿਹੜਾ ਇਹ ਮਹੀਨਾ ਚੱਲਦਾ ਆ, ਇਹ ਧਾਰਮਿਕ ਤਰੀਕੇ ਦੇ ਨਾਲ ਬਹੁਤ ਹੀ ਪੰਜਾਬ ਵਾਸੀਆਂ ਵਾਸਤੇ ਮਹੱਤਵਪੂਰਨ ਮਹੀਨਾ ਹੈ ਔਰ ਸਾਡਾ ਸ਼ੋਕਮਈ ਦਿਵਸ ਇਹ ਚੱਲਦੇ ਹੁੰਦੇ ਆ। ਇਸ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਇਲੈਕਸ਼ਨ ਦੀਆਂ ਡੇਟਾਂ ਆ, ਉਹ ਅੱਗੇ ਕੀਤੀਆਂ ਜਾਣ, ਜਨਵਰੀ ਤੱਕ ਕੀਤੀਆਂ ਜਾਣ। ਪਰ ਉਹਦੇ ਬਾਵਜੂਦ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਚੁਣਾਵਾਂ ਦੀ ਪੂਰੀ ਤਿਆਰੀ ਕਰ ਰਿਹਾ ਔਰ ਅੱਜ ਮਾਹਿਲਪੁਰ ਦੇ ਅੰਦਰ ਵੀ ਜਿਹੜੀਆਂ ਸਾਡੇ ਨਗਰ ਪੰਚਾਇਤ ਦੀਆਂ ਚੋਣਾਂ ਦਾ ਵਾਰਡਾਂ 'ਚ ਅ, ਤੇਰਾਂ ਵਾਰਡਾਂ ਜਿਹੜੀਆਂ ਚੋਣਾਂ ਹੋਣੀਆਂ, ਉਹਦੀ ਤਿਆਰੀ ਵਾਸਤੇ ਅੱਜ ਅਸੀਂ ਇੱਥੇ ਆਏ ਸੀ ਔਰ ਲਗਭਗ ਕੈਂਡੀਡੇਟ ਜਿਹੜੇ ਅਸੀਂ ਫਾਈਨਲ ਕਰ ਦਿੱਤੇ ਆ ਔਰ ਜਲਦੀ ਅਨਾਉਂਸ ਕਰ ਦਿਆਂਗੇ।